ਸੰਗਤ ਜੀ, ਅਸੀਂ ਸਾਰੇ ਜੀਵ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਸਾਡਾ ਜਿਹੜਾ ਇਹ ਮਨੁੱਖਾ ਜਨਮ ਹੋਇਆ ਹੈ, ਇਹ ਉਸ ਪਰਮੇਸ਼ਰ ਦਾ ਨਾਮ ਲੈਣ ਲਈ ਸਾਨੂੰ ਮਿਲਿਆ ਹੈ। ਸਾਨੂੰ ਇਹ ਇੱਕ ਅਵਸਰ ਮਿਲਿਆ ਹੈ, ਇੱਕ ਮੌਕਾ ਮਿਲਿਆ ਹੈ, ਕਿਉਂਕਿ ਉਸ ਪਰਮੇਸ਼ਰ ਦੀ ਭਗਤੀ ਮਨੁੱਖਾ ਜੀਵਨ ਦੇ ਵਿੱਚ ਹੀ ਹੋ ਸਕਦੀ ਆ। ਗੁਰਬਾਣੀ ਕਹਿੰਦੀ ਆ ਕਿ ਜਿਹੜੇ ਦੇਵਤੇ ਨੇ ਉਹ ਵੀ ਮਨੁੱਖਾ ਸਰੀਰ ਚਾਹੁੰਦੇ ਨੇ, ਕਿ ਭਗਤੀ ਸਿਰਫ ਤੇ ਸਿਰਫ ਮਨੁੱਖਾ ਦੇਹ ਦੇ ਵਿੱਚ ਹੋ ਸਕਦੀ ਹੈ। ਇਸ ਦੇਹੀ ਕੋ ਸਿਮਰੈ ਦੇਵ। ਤੇ ਇਹ ਜਾਣਦਿਆਂ ਹੋਇਆਂ ਵੀ ਸਾਡਾ ਮਨ ਸੁੱਤਾ ਪਿਆ, ਪਰਮੇਸ਼ਰ ਦਾ ਨਾਮ ਜਪਣ ਲਈ ਰਾਜੀ ਨਹੀਂ ਹੁੰਦਾ, ਹੋਰ ਦੂਸਰੇ ਕੰਮ ਕਰਨ ਦੇ ਲਈ ਬਹੁਤ ਦੌੜਦਾ ਹੈ, ਦਸਾਂ ਪਾਸਿਆਂ ਵਿੱਚ ਦੌੜਿਆ ਫਿਰਦਾ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ, ਤੀਸਰੇ ਪਾਤਸ਼ਾਹ ਜੀ ਦੀ ਬਾਣੀ ਹੈ, ਮਾਰੂ ਮਹੱਲਾ ਤੀਜਾ, ਸੱਚ ਰਤੇ ਸੇ ਟੋਲ ਲਹੋ ਸੇ ਵਿਰਲੇ ਸੰਸਾਰ। ਕਹਿੰਦੇ ਇਸ ਸੰਸਾਰ ਦੇ ਵਿੱਚ ਲੱਭਿਆਂ ਲੱਭਦੇ ਨਹੀਂ ਹੈ। ਕਿਉਂ ਨਹੀਂ ਲੱਭਦੇ? ਕਿਉਂਕਿ ਬਹੁਤ ਵਿਰਲੇ ਨੇ, ਬਹੁਤ ਘੱਟ ਨੇ ਜਿਹੜੇ ਉਸ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਰੂਹਾਂ ਬਹੁਤ ਘੱਟ ਨੇ। ਆਪਾਂ ਝਾਤੀ ਮਾਰ ਕੇ ਦੇਖ ਸਕਦੇ ਹਾਂ ਨਾ, ਕਥਾ ਕਰ ਲੈਣੀ, ਕੀਰਤਨ ਕਰ ਲੈਣਾ, ਪਾਠ ਕਰ ਲੈਣਾ ਇੱਕ ਹੋਰ ਗੱਲ ਹੈ, ਉਸ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਣਾ ਇੱਕ ਹੋਰ ਗੱਲ ਹੈ। ਉਹ ਬਹੁਤ ਵਿਰਲੀਆਂ ਰੂਹਾਂ ਨੇ। ਫਿਰ ਜੇ ਸਾਨੂੰ ਉਹਨਾਂ ਦਾ ਦੀਦਾਰ ਹੋ ਜਾਂਦਾ, ਉਹਨਾਂ ਦੀ ਸੰਗਤ ਮਿਲਦੀ ਆ, ਫਿਰ ਕੀ ਹੁੰਦਾ? ਫਿਰ ਪਾਤਸ਼ਾਹ ਕਹਿੰਦੇ, ਤਿਨ ਮਿਲਿਆ ਮੁਖ ਉਜਲਾ ਜਪ ਨਾਮ ਮੁਰਾਰ। ਉਹ ਰੂਹਾਂ ਜੋ ਉਹਦੇ ਪ੍ਰੇਮ ਰੰਗ ਵਿੱਚ ਰੰਗੀਆਂ ਹੋਈਆਂ ਨੇ, ਉਹਨਾਂ ਦੀ ਸੰਗਤ ਵਿੱਚ ਅਸੀਂ ਵੀ ਨਾਮ ਜਪਦੇ ਹਾਂ, ਸਾਨੂੰ ਵੀ ਉਹਨਾਂ ਤੋਂ ਨਾਮ ਜਪਣ ਦੀ ਪ੍ਰੇਰਨਾ ਮਿਲਦੀ ਆ। ਫਿਰ ਜਦੋਂ ਨਾਮ ਦੀ ਕਮਾਈ ਸਾਡੇ ਕੋਲ ਇਕੱਠੀ ਹੁੰਦੀ ਆ, ਫਿਰ ਕੀ ਹੁੰਦਾ? ਸਾਡਾ ਮੁਖ ਰੌਸ਼ਨ ਹੋ ਜਾਂਦਾ। ਅਸੀਂ ਉਸ ਦੀ ਦਰਗਾਹ ਦੇ ਵਿੱਚ ਆਪਣੇ ਨਾਮ ਧਨ ਦੀ ਕਮਾਈ ਦੀ ਟਿਕਟ ਲੈ ਕੇ ਜਾਂਦੇ ਹਾਂ, ਸਾਨੂੰ ਉੱਥੇ ਕੋਈ ਨਾਂਹ ਨਹੀਂ ਹੁੰਦੀ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸਾਨੂੰ ਜੀ ਆਇਆਂ ਹੁੰਦੀ ਆ, ਅਸੀਂ ਪ੍ਰਵਾਨ ਚੜ੍ਹ ਜਾਂਦੇ ਹਾਂ, ਸਾਡਾ ਆਵਾਗਮਨ ਖਤਮ ਹੋ ਜਾਂਦਾ। ਇਹ ਹੈ ਉਹਦੀ ਭਗਤੀ ਕਰਨ ਵਾਲਿਆਂ ਦੀ ਸੰਗਤ ਦਾ ਫਲ। ਪਰਮੇਸ਼ਰ ਜੀ ਸਾਨੂੰ ਸਾਰਿਆਂ ਨੂੰ ਨਸੀਬ ਕਰਾਉਣ। ਵਾਹਿਗੁਰੂ ਜੀ, ਵਾਹਿਗੁਰੂ ਜੀ।